ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਸਾਰਿਆਂ ਦਾ? Welcome back to my YouTube channel ਜੀ। ਅੱਜ ਆਈ ਆ ਸਾਡੇ ਕੋਲ ਸਹਿਜਪ੍ਰੀਤ, ਸਹਿਜਪ੍ਰੀਤ ਬਲੌਗਰ ਹੈ। ਸਹਿਜਪ੍ਰੀਤ ਆਈ ਆ। ਸਹਿਜ, ਕਿੱਦਾਂ ਵੇ?
ਮੰਨੂ ਉਠਾ ਲਓ।
ਮੰਨੂ ਉਠਾ ਲਈਏ? ਜਾ ਠਾ ਲਿਆ ਮੰਨੂ ਨੂੰ, ਉੱਠ ਜਾ।
ਉਠਾ ਕੇ ਮਾਮੀ ਨੂੰ ਵੀ ਤੇ
ਜਾ ਮਾਮੀ ਨੂੰ ਵੀ ਉਠਾ ਲਿਆ, ਮੰਨੂ ਨੂੰ ਵੀ ਉਠਾ ਲਿਆ। ਜਾ ਭੱਜ ਕੇ ਜਾ। ਤੂੰ ਕਹ ਪਾਪਾ ਸਾਡੇ ਥੱਲੇ, ਮੰਨੂ ਨੂੰ ਕਹੀ ਆ ਜਾਣਾ ਉਹਨੇ। ਹਾਂਜੀ, welcome back to my YouTube channel ਜੀ। ਕੀ ਹਾਲ ਚਾਲ ਹੈ ਸਾਰਿਆਂ ਦਾ? I hope ਸਾਰੇ ਜਣੇ ਠੀਕ ਠਾਕ ਹੀ ਹੋਣਗੇ। ਲੋ ਵੀ ਕਰਦੇ ਹਾਂ ਦਿਨ ਦੀ ਸ਼ੁਰੂਆਤ ਇੱਕ ਪਿਆਰੇ ਜਿਹੇ ਬਲੌਗ ਦੇ ਨਾਲ। ਸੋ ਆਪਣੇ 11 ਕੁ ਵੱਜ ਗਏ ਆ, ਉੱਠ ਗਏ ਆ ਸਾਰੇ ਜਣੇ, ਚਾਹ ਪਾਣੀ ਹੋ ਗਿਆ ਆ। ਤੇ ਉਧਰ ਅਮਨ ਤਿਆਰ ਹੁੰਦੀ ਆ। ਹਾਂਜੀ, ਤਿਆਰੀ ਚੱਲਦੀ, ਤਿਆਰੀ। ਲੋ ਵੀ ਇੱਧਰ ਤਿਆਰੀ।
ਅਸੀਂ ਚੱਲੇ ਆ ਆਪਣੇ ਦੇਸ਼ ਨੂੰ।
ਆਪਣੇ ਦੇਸ਼ ਨੂੰ ਚੱਲੇ ਆ। ਕਿਹੜੇ ਦੇਸ਼ ਚੱਲੇ ਆ, ਤੁਹਾਨੂੰ ਕਮੈਂਟ 'ਚ ਦੱਸਾਂਗੇ। ਤੁਹਾਨੂੰ ਵੀਡੀਓ 'ਚ ਦੱਸਾਂਗੇ, ਤੁਸੀਂ ਕਮੈਂਟ 'ਚ ਦੱਸਿਓ ਕਿਹੜੇ ਦੇਸ਼ ਚੱਲੇ ਆ। ਦੇਸ਼ ਚੱਲੇ ਘੁੰਮਣ।
ਚਲੋ ਤੁਹਾਨੂੰ ਕਮੈਂਟ
ਸਹਿਜ, ਤੂੰ ਕਿਹੜੇ ਦੇਸ਼ ਜਾਣਾ?
ਇੰਡੀਆ।
ਹੈ?
ਇੰਡੀਆ।
ਤੁਹਾਰਾ ਪਿਆਰਾ ਇੰਡੀਆ। ਉਹ ਲੋ ਜੀ, ਇੱਧਰ ਤੁਹਾਨੂੰ ਇੱਕ ਬੰਦੇ ਨਾਲ ਮਿਲਾਉਂਦੇ ਆ। ਇਹ ਕਹਿੰਦੇ ਆ ਵੀ ਘੈਂਟ ਬੰਦਾ ਆ ਦੁਨੀਆ ਤੇ। ਇੱਧਰ ਆਓ ਉਸਤਾਦ ਜੀ, ਚਾਨਣਾ ਪਾਓ ਮਾੜਾ ਜਿਹਾ। ਆਓ ਆਓ, ਅੱਗੇ ਆਓ। ਹੈਂ? ਹਾਂਜੀ ਉਸਤਾਦ ਜੀ, ਆ ਲੋ ਜੀ, ਕਰੋ ਉਸਤਾਦ ਜੀ ਨਾਲ ਗੱਲ। ਕੀ ਕਹਿਣਾ ਚਾਹੁੰਦੇ ਉਸਤਾਦ ਜੀ ਤੁਸੀਂ? ਉਹ ਪਜਾਮੀ ਤਾਂ ਛੁੱਚੂ ਵਾਲੀ ਲੱਗਦੀ ਹੈ ਤੁਹਾਡੀ। ਛੁੱਚੂ ਕੀਤਾ? ਛੁੱਚੂ ਕੀਤਾ?
ਇਹ ਵੀ ਅੱਜ ਉੱਪਰ ਹੀ ਕਰਤੀ ਆ।
ਕੀਤਾ ਗਿੱਲਾ ਯਾਰ। ਨਹੀਂ ਉੱਦਾਂ ਅੱਛਾ, ਆਹ ਗਿੱਲੀ ਹੋਈ ਆ। ਲੋ ਵੀ ਉਸਤਾਦ ਜੀ ਉੱਠ ਗਏ ਨੇ। ਮੰਮੀ ਤੁਸੀਂ ਕਰਦੇ? ਤੁਸੀਂ ਕਰਦੇ? ਮੰਮੀ ਪਹਿਲਾਂ ਅੱਗੇ ਬਣਾਉਣ। ਜੀ ਵੀ ਕਹਿੰਦਾ ਆਹੋ, ਮੈਨੂੰ ਨਹੀਂ ਪਸੰਦ ਹੈਗਾ। ਹੈਂ?
ਫਰਿੱਜ ਸਹੀ ਆ, ਇਹ ਗਰਮ ਹੁੰਦਾ।
ਅੱਛਾ। ਹਾਂਜੀ ਜੱਛੂ, ਕਿਹਨੇ ਮਾਰਿਆ ਸੀ? ਕਿਹਨੇ ਮਾਰਿਆ ਜੱਛੂ ਨੂੰ? ਕਿਹਨੇ ਮਾਰਿਆ? ਉਹ ਲੈ ਬੋਲੇ ਚ ਕੱਢ ਕੇ ਭੱਜ ਗਈ ਮੰਮੀ ਉਹ। ਉਹ ਜੀ ਵੀ ਗੰਦ ਲੱਗਾ ਕਰਨ। ਕਿਹਦਾ ਕਿਹਦਾ ਫੇਵਰਟ ਆ, ਕਮੈਂਟ 'ਚ ਦੱਸਿਓ। ਨੁਕਸਾਨ ਹੋ ਗਿਆ ਕੱਲ੍ਹ ਦੋਸਤੋ, ਸਾਡੇ ਪਲਾਟ ਦੇ ਵਿੱਚ ਨੁਕਸਾਨ ਹੋ ਗਿਆ ਕੱਲ੍ਹ। ਉਹ ਮੈਂ ਤੁਹਾਨੂੰ ਦਿਖਾਊਂਗਾ ਕੀ ਨੁਕਸਾਨ ਹੋਇਆ ਆ। ਸੋ ਹਾਂਜੀ ਮਨਵੀਰ, ਕੱਪੜੇ ਚੇਂਜ ਕਰ ਲੈ ਪੁੱਤ। ਪ੍ਰੀਤ ਨੂੰ ਉਠਾ ਦਈਏ ਪਹਿਲਾਂ। ਪ੍ਰੀਤੀ ਉੱਠ, ਗੁੱਡ ਮਾਰਨਿੰਗ। ਗੁੱਡ ਮਾਰਨਿੰਗ ਜੇ ਹੋਈ ਏ ਪ੍ਰੀਤ ਦੀ।
ਦੁਪਹਿਰ ਹੋ ਗਈ ਆ।
ਦੁਪਹਿਰ ਹੋ ਗਈ ਆ। ਗੁੱਡ ਮਾਰਨਿੰਗ ਨਹੀਂ ਹੋਈ, ਦੁਪਹਿਰ ਹੋ ਗਈ, ਦੁਪਹਿਰ।
ਜੇ ਤੁਸੀਂ ਉੱਠੇ ਤਾਂ ਦੁਪਹਿਰ ਹੀ।
ਕੀ ਆ, ਕੀ ਕਹਿੰਦਾ, ਕੀ ਹੋਇਆ?
ਪੈਡੀ ਖੈਰ ਹੋ ਗਈ।
ਕਹਿੰਦਾ ਮੇਰੀ ਵੀ ਦੁਪਹਿਰ ਹੋ ਗਈ। ਤੇਰੀ ਇਕੱਲੇ ਦੀ ਦੁਪਹਿਰ ਹੋਈ ਹੋ ਆ। ਲੋ ਵੀ ਬਣੇ ਰਹੋ।
ਆਹ ਮੁੰਡੇ ਦਾ ਮਿਲਾ ਜੀ। ਆ ਇੱਕ ਮਨਵੀਰ ਦਾ ਸੂਟ ਆ ਤੇ ਆਹ ਮੁੰਡੇ ਦੇ ਆ। ਆਹ ਇਹਨੇ ਗਰਮ ਲਿਆਂਦਾ ਮੈਂ ਇੱਕ। ਗਾਂਹ ਇਹਨੇ ਪਾ ਦੇ। ਆਹ। ਗਾਂਹ ਆਈ ਜਾਣਾ ਇਹਦੇ। ਉਹ ਮੈਨੂੰ ਪਤਾ ਨਹੀਂ ਲੱਗਣ ਡਿਆ ਸੀ। ਇੱਕ ਮਨਵੀਰ ਦਾ ਪ੍ਰੀਤੀ, ਆ ਇਹਦੀ ਜਰਾਬਾਂ ਕਾਕੇ ਨੂੰ। ਆ ਮੁੰਡੇ ਦੇ ਕੰਗਣ ਆ।
ਰਹਿਣ ਦੇਣਾ ਸੀਗਾ ਤੁਸੀਂ ਤਾਂ।
ਤੇ ਗਿਆ।
ਲੈ ਵੀ ਕੰਗਣ ਮਿਲ ਗਏ ਤੈਨੂੰ।
ਮੈਨੂੰ ਲੱਗਦਾ ਮਨਵੀਰ ਦੇ ਆ ਜਾਣੇ ਆ।
ਹਾਂ ਮੇਰਾ ਪੁੱਤ।
ਕਾਕੇ ਨੂੰ ਕੰਗਣ ਮਿਲ ਗਏ, ਗਿਫਟ ਮਿਲ ਗਿਆ ਕਾਕੇ ਨੂੰ।
ਔਰ ਖਿਡੌਣੇ ਲੈ ਲਏ ਉਹਨੇ ਸਾਰੇ ਹੀ ਉਹਦੇ।
ਆ ਪ੍ਰੀਤੀ ਤੇਰਾ ਸੂਟ ਤੇ ਅਲੱਗ ਹੀ ਡੱਬਾ।
ਦੇਸੀ ਘੇ ਚੱਕ।
ਆ ਮੰਮੀ ਦਾ ਸੂਟ ਆ।
ਆ ਜਾ ਮੰਮੀ ਦੀ ਵੀ ਲਪੇਟ ਲਓ ਮੁੰਡੇ ਨੂੰ।
ਆ
ਆ ਦੇਖੋ।
ਤੁਹਾਡਾ ਸੂਟ ਸੋਹਣਾ।
ਹੂੰ, ਬਹੁਤ ਸੋਹਣਾ।
ਆ ਇੱਕ ਮੈਂ ਲਿਆਂਦਾ ਮੰਮੀ ਨੂੰ ਆਪਣੇ ਵੱਲੋਂ।
ਠੀਕ
ਆ
ਸੋਹਣਾ।
ਮੰਮੀ ਮੈਨੂੰ ਕਹਿੰਦੀ ਸੂਟ ਨਹੀਂ ਲੈ ਕੇ ਦਿੰਦੀ। ਠੀਕ ਆ
ਚਲੋ ਬਈ,
ਮੰਨੀ ਨਾ ਰੱਖ ਦੇ ਪੁੱਤ।
ਪ੍ਰੀਤੀ, ਸਵਾ ਕੇ ਪਾਈ, ਠੀਕ ਆ?
ਨਹੀਂ, ਤੁਹਾਨੂੰ ਮੰਮਾ ਨੂੰ ਕਿਹੜਾ ਸੋਹਣਾ ਲੱਗਿਆ?
ਠੀਕ ਆ, ਇਹ ਮੈਂ ਭੇਜ ਦੇਣਾ ਮੰਮੀ ਨਾਲ।
ਨਾ ਤੈਨੂੰ ਮੈਂ ਇੱਕ ਸੂਟ ਨਹੀਂ ਲੈ ਕੇ ਦਿੱਤਾ, ਮੈਂ ਘੇਰਾ ਡੱਬਾ ਲਿਆਤਾ।
ਠੀਕ ਆ।
ਹੈਗਾ ਰੋਟੀ ਚ ਦਾਲ ਚ ਪਾ ਕੇ ਖਾਈ। ਇਹਦੇ ਮੈਨੂੰ ਨਾਲੇ ਮੰਨੂ ਦੇ ਕੰਗਣ ਆ ਜਾਣੇ।
ਆਹੋ।
ਆ ਜੂਗੇ ਦੇਖ ਤਾਂ ਪਾ।
ਦੇ ਤਾਂ ਪਾ ਕੇ ਪ੍ਰੀਤੀ, ਇਹਦੇ ਪਹਿਲਾਂ ਇਹਦੇ ਪਾ ਦੇ, ਬਾਅਦ ਚ ਉਹਦੇ ਪਾ ਦੇਗੀ।
ਇਹਦੇ ਨੰਨੂ ਤੇ ਪਾ ਦੋ ਕੰਗਣ, ਨੰਨੂ ਕੰਗਣ ਵਾਲਾ ਓਏ।
ਮੰਨੂ ਤਾਂ ਆਇਆ ਨਹੀਂ ਮੈਨੂੰ ਲੱਗਦਾ।
ਰਾਜੀ ਰਹੋ।
ਹਾਂ ਹਾਂ ਪੁੱਤ, ਮੰਮੀ ਸੋਹਣੇ ਆ ਸੂਟ।
ਹਾਂ ਪੁੱਤ, ਦੁੱਧ ਦੇਣੀ ਦੇਣੀ।
ਪ੍ਰੀਤੀ ਸੋਹਣਾ ਸੂਟ
ਹਾਂ, ਸੂਟ ਬਹੁਤ ਸੋਹਣਾ, ਰੰਗ ਬਹੁਤ ਸੋਹਣਾ।
ਤੇਰਾ। ਮੈਂ ਕਲਰ ਮੈਂ ਕਿਹਾ ਚੱਲ ਜਾਣਾ, ਰੰਗ ਸਾਫ ਆ ਨਾ ਉਹ ਵਾਲਾ ਕਲਰ।
ਆ ਲੜਾ ਤੋੜਤੀ।
ਕੀ ਤੋਂ ਉਹ ਲੜ ਪਏ, ਲੜ ਪਏ, ਉਹ ਲੜ ਪਏ।
ਮੈਂ ਆਪਣੀ ਸੱਸ ਨੂੰ ਵੀ ਇਦਾਂ ਲੈ ਦਿੱਤਾ ਸੇਮ, ਉਹ ਚ ਹੋਰ ਕਲਰ ਆ।
ਮੰਡੀ ਨਾ। ਆ ਕਲਰ ਮੈਨੂੰ ਬਹੁਤ ਪਸੰਦ ਆ, ਕਾਫੀ।
ਉਹ ਤਾਂ ਪਰਪਲ ਕਲਰ।
ਆਹੋ ਆ ਮੰਮੀ ਨੂੰ ਇਦਾਂ ਦਾ, ਮੰਮੀ ਨੂੰ ਵੀ ਲਿਆ ਦਿੱਤਾ ਆਪਣੀ ਸੱਸ ਨੂੰ ਸੇਮ
ਦੇ ਦੇ ਮੈਨੂੰ ਕਾਕੇ ਨੂੰ।
ਅੱਛਾ।
ਹੀ ਲਿਆ ਦਿੱਤੇ ਦੋਨਾਂ ਨੂੰ।
ਆਹ ਬਹੁਤ ਸੋਹਣਾ ਸੂਟ ਆ।
ਤੇਰੇ ਲਈ ਅਲੱਗ ਹੀ ਲਿਆਂਦਾ। ਕੀ ਮੈਨੂੰ ਦੇ।
ਮੈਂ ਕਿਹਾ ਕੰਗਣ ਪਾ ਕੇ ਦੇ ਦੇ।
ਲੈ ਲੈ।
ਮੰਮਾ ਆ ਗਿਆ।
ਪਾ ਲਓ।
ਪਰਮਾਤਮਾ ਭਰਾਵੋ ਤੁਹਾਡੇ ਕੰਮ ਕਾਰ ਸੈੱਟ ਰੱਖੇ, ਪਰ
ਇਹ ਵੀ ਨਾਨੀ ਲਿਆਂਦਾ।
ਓਮ ਰਹਿ ਗਿਆ ਉੱਤੇ, ਓਮ ਓਮ
ਪਿਆਰ ਨਾਲ ਰਹੋ,
ਉਹ ਮੰਮੀ
ਓਈ
ਲੜੋ ਨਾ।
ਕਹਿੰਦੀ ਰਹਿੰਦੀ ਆ ਸੂਟ ਨਹੀਂ ਲਿਆ ਕੇ ਦਿੰਦੀ। ਮੈਂ ਕਿਹਾ ਚੱਲ ਇੱਕ ਵਾਰ ਵੱਧ ਦੇ ਦਿੰਦੇ ਆ।
ਆਲੇ ਮੰਮੀ ਪਾ ਕੇ ਦੇ।
ਆ ਮੰਮੀ।
ਸੋਹਣਾ।
ਨਹੀਂ ਆਉਣਾ, ਇਹਦੇ ਹੱਥ ਭਾਰੇ ਆ।
ਨਹੀਂ ਆਇਆ,
ਆ ਜਾਣੇ ਵਧੀਆ ਸਗੋਂ, ਆ ਜਾਣਾ ਪੂਰਾ ਪੂਰਾ।
ਇਹ ਸਮਾਂ ਟੈਟ ਵਧੀਆ ਹੈ, ਜੇ ਖੁੱਲੇ ਹੋਏ ਤਾਂ ਵੀ ਲਾਹ ਲੈ ਥੋੜੀ ਭਾਰੀ।
ਨਹੀਂ ਆ ਗਏ।
ਚੱਲ ਨੰਨੂ।
ਆਹ ਨੰਨੂ
ਨੰਨੂ ਖੁਸ਼।
ਨੰਨੂ, ਤੇਰਾ ਕੰਮ ਸੀ।
ਚੱਲ ਨੰਨੂ ਯਾਰ,
ਉਹ ਮੂੰਹ ਕਿੱਦਾਂ ਕਰ ਦੋ
ਤੇਰੇ ਨਹੀਂ ਆਣੇ।
ਤੇਰੇ ਨਹੀਂ ਹੋਣੇ। ਉਹ ਕਹਿੰਦਾ ਤੇਰੇ ਨਹੀਂ ਹੋਣੇ, ਜੱਸੂ ਨੂੰ ਕਹਿੰਦਾ।
ਤੇਰੇ ਨਹੀਂ ਆਉਣੇ।
ਮੈਂ ਲੈ ਕੇ ਆਈ ਆ ਮੰਨੂ, ਮੰਨੂ ਕੁੱਪੀ ਨਹੀਂ ਕਰਨੀ ਇੱਕ, ਮੈਂ ਲੈ ਕੇ ਆਈ ਆ।
ਉਹਦੇ ਉਹਦੇ ਆ ਲੈ ਤੇਰੇ ਨੌ।
ਕੁੱਪੀ ਨਹੀਂ ਕਰਨੀ,
ਨਾ ਪਹਿਲਾਂ
ਆ ਗਿਆ। ਜਦੋਂ ਕੋਈ ਚੀਜ਼ ਦਿੰਦਾ ਉਦੋਂ ਤਾਂ ਬਹੁਤ ਚੁੱਪੀਆਂ ਕਰਦਾ।
ਚੱਲ ਚੱਲ ਕਹਿੰਦਾ ਚੱਲ ਚੱਲ।
ਇੱਕ ਨਿੱਕਰ ਪਾਈ ਕੁੱਪੀ ਨਹੀਂ ਕਰਨੀ ਹੈ। ਗੰਦਾ
ਬੱਜੇ।
ਕਿਹਦੇ ਘਰ
ਪੀਤੀ ਚੱਪਲ ਨਹੀਂ ਦਿੰਦੀ ਮੈਨੂੰ, ਪੀਤੀ ਚੱਪਲ ਦੋ ਕਹਿੰਦਾ।
ਲੈ ਕੇ ਆ ਨੜ ਜੱਸੂ
ਜਾ ਚੱਪਲ ਲੈ ਗਿਆ। ਹਾਂਜੀ
ਆਹੋ ਜੀ।
ਹਾਂਜੀ, ਚੱਪਲ ਦੋ ਪ੍ਰੀਤ। ਹਾਂਜੀ, ਲੋ ਵੀ ਆਪਾਂ ਥਾਂ ਦੇਖਿਆ ਸੀ, ਭਾਈ ਉਹਨਾਂ ਨੂੰ ਥਾਂ ਦਿਖਾਇਆ ਅੱਜ, ਤੇ ਥਾਂ ਦੇਖ ਕੇ ਆਪਾਂ ਆ ਗਏ ਆ ਵਾਪਸੀ। ਉਹ ਅਮਨ ਪਿੱਛੇ ਬੈਠੀ ਹੋਆ। ਹਾਂਜੀ, ਵਧੀਆ ਲੱਗਾ ਜਗ੍ਹਾ?
ਹੋਰ ਬਹੁਤ ਸੋਹਣਾ।
ਤੇ ਭਾਈ ਉਹਨਾਂ ਨੇ ਵੀ ਦੇਖ ਲਿਆ।
ਮੁਬਾਰਕਾਂ ਤੈਨੂੰ, ਅੱਜ ਹੀ ਦੇਖਿਆ।
ਵਧੀਆ ਨਾ ਬਈ, ਟਿਕਾਣੇ ਤੇ ਨਾ?
ਹਾਂ, ਟਿਕਾਣੇ ਤੇ।
ਚਲੋ ਬਾਬਾ ਮਿਹਰ ਕਰੇ, ਜਲਦੀ ਸਟਾਰਟ ਕਰਦੇ ਆ ਕੰਮ। ਸਹੀ ਨਹੀਂ?
ਚੱਲ ਪਾਪਾ ਚਲੇ ਜਲਦੀ ਜਲਦੀ ਕਮਰੇ ਪਾਉਣੇ।
ਹੋਰ ਹੋਰ ਜਦੋਂ ਕੰਮ ਸਟਾਰਟ ਕਰਨਾ, ਸਹਿਜ ਨੂੰ ਬੁਲਾਉਣਾ ਆਪਾਂ ਪਹਿਲਾਂ।
ਠੀਕ।
ਸਹਿਜ ਆਉਂਗੀ ਜੱਛੂ ਨੂੰ ਲੈ ਕੇ? ਹੈਂ?
ਇਹ ਆ ਨੇ ਫੇਰ ਮਨਵੀਰ ਚੱਪਲਾਂ ਮਾਰਦੀ।
ਹੈਂ, ਕੀ ਤਾਂ ਕਹਿੰਦਾ?
ਮਨਵੀਰ ਦੇ ਚੱਪਲਾਂ ਮਾਰਦੀ ਆ ਛੋਟੀ।
ਕੌਣ? ਆਹੋ, ਕਿੱਥੇ ਆ ਛੋਟੀ ਬਿੱਲੀ?
ਆਹ ਫੜੀਆਂ ਨੇ।
ਹਾਂਜੀ, ਲੋ ਵੀ ਅਮਨ ਦੀਦੀ ਹੁਣ ਵੀ ਚਲ ਗਏ ਆ ਤੇ ਆਪਾਂ ਬੈਠੇ ਹੋਏ ਆ ਤੇ ਲਾਈਟ ਵੀ ਚਲ ਗਈ ਉਹਨਾਂ ਦੇ ਨਾਲ ਨਾਲ। ਸੋ ਮਨਵੀਰ ਸਾਡਾ ਕਰਦਾ, ਮਨਵੀਰ ਓਏ, ਕਾਕਾ ਕੀ ਕਰਦਾ ਓਏ?
ਹੱਥ ਦੇ ਉੱਤੇ ਮੈਂ ਕਿ ਲਾਈਟ
ਮੰਮੀ, ਇੱਥੇ ਲਿਆਓ ਮੁੰਡੇ ਨੂੰ, ਗਰਮੀ ਬਹੁਤ ਪਿਛਲੇ ਕਮਰੇ 'ਚ।
ਪ੍ਰੀਤੀ ਇੱਥੇ ਰਹਿ।
ਇੱਥੇ ਲਿਆਓ। ਸੋ ਦੋਸਤੋ, ਆਹ ਦੇਖੋ ਮਨਵੀਰ।
ਹੈ
ਮਨਵੀਰ ਸੁਣਾਊਂਗਾ ਤੁਹਾਨੂੰ 1 2। ਮੈਨੂੰ 1 2 ਸੁਣਾਓ, ਚਲੋ ਸੁਣਾਓ 1 2।
ਬਾਤੂ।
ਇਹ ਸਹੀ ਆ।
ਹਾਂ, 3 4।
ਪਾਪਾ ਨਮੇ ਕਰਾਚੀ।
ਹੈਂ?
ਪਾਪਾ ਨਮੇ ਕਰਾਚੀ।
ਨਵੀਂ ਗਾਛ ਲੇਕ ਆਪਾਂ ਨਵੇਂ ਲਏ ਆਪਾਂ।
ਵੀ ਤੈਨੂੰ ਗਰਮੀ ਆ, ਤੈਨੂੰ ਪਾਇਆ।
ਉਹ ਦੇਖੋ ਕਾਕਾ ਆ ਗਿਆ, ਉਹ ਦੇਖੋ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਉਹ ਦੇਖੋ ਕਾਕਾ ਸਾਡਾ, ਇਹਨੂੰ ਲੱਗਦੀ ਗਰਮੀ, ਗਰਮੀ ਲੱਗਦੀ ਕਾਕੇ ਨੂੰ ਨਾ ਮੰਮੀ?
ਹੂੰ। ਹੂੰ।
ਗਰਮੀ ਲੱਗਦੀ ਆ, ਗਰਮੀ ਲੱਗਦੀ ਆ ਲੱਲੂ ਸਾਡੇ ਨੂੰ, ਗਰਮੀ ਲੱਗਦੀ ਆ। ਇਹ ਨਿੱਕਾ ਜਿਹਾ ਨਾ ਮੰਮੀ? ਹੈਂ? ਹਾਂਜੀ, ਸੁਸਤੀ ਪਾਈ ਹੋ ਤੁਸੀਂ।
ਛੋਟਾ ਵੀ, ਉਹ ਛੋਟਾ ਬੇਬੀ।
ਇਹਨੂੰ ਗਰਮੀ ਲੱਗਦੀ ਆ।
ਇੱਧਰ ਆ ਜਾ।
ਹੈਂ, ਗਰਮੀ ਹੈ ਹੀ ਬਹੁਤ ਪਿਛਲੇ ਕਮਰੇ 'ਚ ਤਾਂ ਬਹੁਤ ਜ਼ਿਆਦਾ ਗਰਮੀ। ਇੱਧਰ ਆ ਜਾਓ, ਆ ਇੱਥੇ, ਇੱਥੇ ਆਓ, ਆ ਦੇ ਮੰਮੀ, ਇੱਥੇ ਆਓ, ਇੱਥੇ ਦੇਖੋ ਗਰਮੀ, ਇੱਥੇ ਦੇਖੋ ਹਵਾ। ਓਏ ਹੋਏ ਹੋਏ, ਇੱਥੇ ਵਗਦੀ ਹਵਾ।
ਇੱਥੇ ਪੈ ਜਾਣਾ।
ਓਹੋ।
ਤੂੰ ਜ਼ਰੂਰੀ।
ਆਪਾਂ ਚੱਪਲ ਪਾਈ ਆ। ਕੀ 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 ਚੱਕਰ, ਕਿੱਧਰ ਚੱਲੇ ਆ?
ਮੱਖੀਆਂ ਛਿੱਲਣ ਲੱਗ ਗਿਆ।
ਹੈਂ ਨਨੂ, ਉਹਦੇ ਪਾ ਦੇ ਪੈਰ ਤੇ, ਬੱਬੂ ਕਰ ਦੋ, ਬੁੱਗੀ ਕਰ ਦੋ, ਪਾ ਦੇ ਪੈਰ ਤੇ।
ਹੈ। ਨਾ, ਅੱਗੇ ਮੈਨੂੰ ਕਹਿੰਦਾ ਮੈਂ ਉਹ ਕਰ ਲਵਾਂ।
ਹਾਂ।
ਬੁੱਗੀ ਕਰ ਲਾਂ।
ਹਾਂ।
ਤੇ ਮੈਂ ਕਿਹਾ ਕਰ ਲਾ।
ਹੈਂ, ਆਹ ਦੇਖੋ ਜੀ ਕਾਕਾ ਸਾਡਾ।
ਤੇ ਮੈਂ ਕਿਹਾ ਕਰ ਲਾ।
ਹਵਾ ਲੈਣ ਦਿਓ ਬਾਹਰ।
ਇੱਥੋਂ ਜੋ ਲੱਤ ਤੋਂ ਚੁੰਮੀਆਂ ਲੈਂਦਾ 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 ਬਾਂਹ ਤੇ ਆ ਗਿਆ, ਬਾਂਹ ਤੋਂ ਮੂੰਹ ਤੇ ਆ ਗਿਆ।
ਹਾਂ।
ਮੈਂ ਕਿਹਾ ਜੇ ਕਿ ਭੱਜ ਨਾ ਪਹੁੰਚ ਤੇ ਤਾਂ ਮੈਨੂੰ ਮੂੰਹ ਲਾਉਣ ਨਹੀਂ ਦਿੰਦੇ।
ਹੈਂ। ਹੂੰ, ਤੂੰ ਮੁੰਡੇ ਨੂੰ ਹੱਥ ਨਾ ਲਾਇਆ ਕਰ ਸਾਡੇ ਨੂੰ, ਤੈਨੂੰ ਦੱਸਤਾ ਮੈਂ, ਗੰਦਿਆ ਜਿਹਾ, ਗੰਦਾ ਆ ਤੂੰ, ਗੰਦਾ।
ਆ ਗਿਆ ਹੱਥ ਦਾ।
ਹੂੰ, ਗੰਦਾ ਤੇ ਗੰਦਾ, ਸਾਡੇ ਮੁੰਡੇ ਨੂੰ ਹੱਥ ਨਾ ਲਾਇਆ ਕਰ।
ਅੱਛਾ।
ਅੱਛਾ। ਹੂੰ, ਉਹਦੇ ਮੂੰਹ ਕੱਢਦਾ ਚੁੰਨੀ ਚ ਉਹਦੇ, ਦੇਖ ਦੇਖ। ਚਾ ਚਾ।
ਗਰਮੀ ਲੱਗਦੀ।
ਲੋ ਜੀ, ਮੌਸਮ ਦੇਖੋ ਉੱਧਰ। ਖੜੀ ਗੱਡੀ ਆਪਣੀ, ਗੱਡੀ ਤੇ ਬੈਠ ਕਰਤੀ ਗਏ ਨੇ।
ਨੰਨੂ ਕਹਿੰਦਾ ਪੋਟੀ।
ਅੱਛਾ, ਹੁਣ ਫੇਰ ਧੁੱਪ ਆ ਗਈ। ਉੱਥੋਂ ਇੱਥੇ ਲਾਈ ਦੀ ਆ, ਇੱਥੇ ਧੁੱਪ ਪੈਂਦੀ, ਇੱਥੋਂ ਫੇਰ ਉੱਥੇ ਲਾਉਣੀ ਪੈਣੀ।
ਹੁਣ ਉੱਥੇ ਛਾਂ ਗਈ ਆ।
ਉੱਥੇ ਛਾਂ ਆ ਜਾਂਦੀ ਆ। ਉਹ ਡਿੱਗੀ ਕੰਧ ਸਾਹਮਣੇ ਉਹਦੇ ਮੰਮੀ, ਮੀਂਹ ਦੇ ਨਾਲ ਦੇ ਨੀਆਂ ਸੀਗੀਆਂ ਭਰੀਆਂ।
ਹੂੰ। ਨੀਹਾਂ ਨੇ ਚੜ ਦਿੱਤੀਆਂ, ਭਰਤੀ ਨਹੀਂ ਨਾ ਪਈ ਸੀ ਉੱਧਰਲੀ ਸਾਈਡ।
ਹਲੇ ਅੱਛਾ, ਭਰਤੀ ਪਈ ਹੁੰਦੀ ਫੇਰ ਡਿੱਗਣੀ ਹੈ ਨਾ।
ਉਹਦੇ ਕਰਕੇ।
ਨਾਲੇ ਇਦਾਂ ਨਾ ਵੀ ਉਹ ਮੀਂਹ ਵੀ ਆ ਨਾ ਬਹੁਤ ਪਿਆ, ਮੀਂਹ ਕਰਕੇ ਵੀ ਆ।
ਪਤਾ ਕਿੱਥੇ ਸੀ ਗੋ?
ਹਾਂ।
ਇੱਥੇ ਸੀਗੀ।
ਕਿੱਥੇ?
ਆ ਇੱਥੇ ਮੈਂ ਇੱਥੇ ਛਾਲ ਮਾਰੀ, ਇੱਟਾਂ 'ਚ ਵੜ ਇੱਥੋਂ ਗਈ, ਇੱਟਾਂ ਤੋਂ ਉਹ ਚਲ ਗਈ।
ਉੱਥੇ ਘੁੰਮਦੀਆਂ ਦੋ ਗੋਹਾਂ।
ਗੋ ਜਿਹੜੀ ਆਪਣੇ ਸੀ ਬੜੀ।
ਆਹੋ, ਦੋ ਘੁੰਮਦੀਆਂ ਉੱਥੇ ਮੈਂ ਦੇਖੀਆਂ, ਨੇਲ ਸੀ ਨਾ ਸੱਚ ਉਹ।
ਉਹ ਤਾਂ ਨੇਲ ਸੀਗੀ। ਉਹ ਨੇਲ ਸੀ, ਇਹ ਗੋ ਸੀ।
ਹਾਂ, ਕਿੱਦਾਂ?
ਛੱਡੇ।
ਹੁਣ ਸੈਂਡਲ ਪਾ ਲਏ ਉਹਨੇ ਜਾਣ ਨੂੰ, ਦੇਖ ਤਿਆਰੀ। ਉਹ ਕਿੱਥੇ ਦੀ ਤਿਆਰੀ ਆ ਤੇਰੀ?
ਮੇਰੇ ਜਾਉਂ ਮੈਂ।
ਹੈਂ?
ਮੇਰੇ ਜਾਉਂ।
ਕੀ?
ਮੇਰੇ।
ਕਿੱਥੇ ਜਾਣਾ?
ਮੇਰੇ ਘੁੰਮਣ।
ਮੇਲੇ ਤੇ ਜਾਣਾ ਘੁੰਮਣ? ਕਿੱਥੇ ਜਾਣਾ?
ਮੇਰੇ ਘੁੰਮਣ ਮੈਂ।
ਮੰਮੀ ਕਹਿੰਦਾ ਮੇਲੇ ਤੇ ਜਾਣਾ ਘੁੰਮਣ।
ਮੇਲਿਆਂ ਦਾ ਵੀ ਪਤਾ।
ਇਹ ਇਹਨੂੰ ਬੜਾ ਪਤਾ ਜਨਾਨਾ ਯਾਰ। ਹਾਂਜੀ, ਲੋ ਵੀ ਅਮਨ ਦੀਦੀ ਹੁਣ ਵੀ ਚੱਲ ਗਏ ਆ ਤੇ ਆਪਾਂ ਬੈਠੇ ਹੋਏ ਆ ਤੇ ਲਾਈਟ ਵੀ ਚੱਲ ਗਈ ਉਹਨਾਂ ਦੇ ਨਾਲ ਨਾਲ। ਸੋ ਮਨਵੀਰ ਸਾਡਾ ਕਰਦਾ, ਮਨਵੀਰ ਓਏ, ਕਾਕਾ ਕੀ ਕਰਦਾ ਓਏ?
ਹੱਥ ਦੇ ਉੱਤੇ ਮੈਂ ਕਿੰਨਾ ਕੁ ਦਰਦ
ਮੰਮੀ, ਇੱਥੇ ਲਿਆਓ ਮੁੰਡੇ ਨੂੰ, ਗਰਮੀ ਬਹੁਤ ਪਿਛਲੇ ਕਮਰੇ 'ਚ।
ਪ੍ਰੀਤੀ ਇੱਥੇ ਰਹਿ।
ਇੱਥੇ ਲਿਆਓ। ਸੋ ਦੋਸਤੋ, ਆਹ ਦੇਖੋ ਮਨਵੀਰ।
ਹੈ
ਮਨਵੀਰ ਸੁਣਾਊਂਗਾ ਤੁਹਾਨੂੰ 1 2। ਮੈਨੂੰ 1 2 ਸੁਣਾਓ, ਚਲੋ ਸੁਣਾਓ 1 2।
ਬਾਤੂ।
ਇਹ ਸਹੀ ਆ।
ਹਾਂ, 3 4।
ਪਾਪਾ ਨਮੇ ਕਾਛ ਪਾਪਾ ਨਮੇ ਕਾਛ।
ਹੈਂ? ਨਵੀਂ ਗਾਛ ਲੀਕ ਆਪਾਂ ਨਵੇਂ ਲਿਆ ਆਪਾਂ।
ਪ੍ਰੀਤੀ ਨੂੰ ਗਰਮੀ ਹੈ, ਤੈਨੂੰ ਪਾਇਆ ਆ।
ਉਹ ਦੇਖੋ ਕਾਕਾ ਆ ਗਿਆ, ਉਹ ਦੇਖੋ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਉਹ ਦੇਖੋ ਕਾਕਾ ਸਾਡਾ, ਇਹਨੂੰ ਲੱਗਦੀ ਗਰਮੀ।
ਹੂੰ।
ਗਰਮੀ ਲੱਗਦੀ ਕਾਕੇ ਨੂੰ ਨਾ ਮੰਮੀ?
ਹੂੰ।
ਗਰਮੀ ਲੱਗਦੀ ਆ, ਗਰਮੀ ਲੱਗਦੀ ਆ।
B B B B B
ਲੱਲੂ ਸਾਡੇ ਨੂੰ ਗਰਮੀ ਲੱਗਦੀ ਆ। ਇਹ ਨਿੱਕਾ ਜਿਹਾ ਨਾ ਮੰਮੀ? ਹੈਂ? ਹਾਂਜੀ, ਸੁਸਤੀ ਪਾਈ ਹੋ ਤੁਸੀਂ।
ਛੋਟਾ ਵੀ, ਉਹ ਛੋਟਾ ਬੇਬੀ।
ਇਹਨੂੰ ਗਰਮੀ ਲੱਗਦੀ ਆ ਵੀ।
ਇੱਧਰ ਆ ਜਾ।
ਹੈਂ? ਗਰਮੀ ਹੈ ਹੀ ਬਹੁਤ ਪਿਛਲੇ ਕਮਰੇ 'ਚ ਤਾਂ ਬਹੁਤ ਜ਼ਿਆਦਾ ਗਰਮੀ। ਇੱਧਰ ਆ ਜਾਓ, ਆ ਇੱਥੇ, ਇੱਥੇ ਆਓ, ਆ ਦੇ ਮੰਮੀ, ਇੱਥੇ ਆਓ, ਇੱਥੇ ਦੇਖੋ ਗਰਮੀ, ਇੱਥੇ ਦੇਖੋ ਹਵਾ। ਓਏ ਹੋਏ ਹੋਏ, ਇੱਥੇ ਵਗਦੀ ਹਵਾ।
ਇੱਥੇ ਪੈ ਜਾਣਾ।
ਓਹੋ।
ਤੂੰ ਜ਼ਰੂਰੀ ਇਹਨੇ ਆਉਣਾ ਇਹਨਾਂ ਨੇ ਇੱਧਰ ਨੂੰ, ਫਿਰ ਇਹਨਾਂ ਨਾਲ ਬਹਿ ਕੇ।
ਓਕੇ। ਬਾਏ। ਚਲੋ ਚੰਗਾ ਫੇ।
ਚੰਗਾ ਚੰਗਾ।
ਓਕੇ, ਚਲੋ ਵੀ ਬਾਏ ਬਾਏ ਬਾਏ। ਲੋ ਵੀ ਵੱਡੀ ਭੈਣ ਵੀ ਚਲ ਗਈ ਆ ਕੇ। ਚਲੋ ਵੀ, ਚਲੋ ਵੀ, ਚਲੋ ਵੀ, ਚਲੋ ਵੀ, ਚਲੋ ਵੀ, ਪਾਓ ਗੇਅਰ। Okay, bye bye bye. ਜੀ ਮੰਮੀ, ਕੀ ਕਰਦੇ ਆ? ਕੀ ਕਰਦੇ ਆ?
ਰੋਟੀ
ਮਾਈ ਤੂੰ ਰੋਟੀ ਮੇਰੇ ਪਕਾਏ,
ਮੈਂ ਵੀ ਕਹਿੰਦਾ ਰੋਟੀ ਖਾਣੀ ਹੋਵੇ ਹੁਣ।
ਇੰਨਾ ਥੱਬਾ ਰੋਟੀਆਂ ਦਾ
ਖਰਾਬ ਆ।
ਕਿੱਥੇ ਨੂੰ ਜਾਏ ਮਾਏ, ਤੂੰ ਰੋਟੀ ਮੇਰੇ ਲਈ ਪਕਾਏ।
ਕਿੱਥੇ ਨੂੰ ਜਾ? ਰੋਟੀ ਪਕਾਉਣੀ।
ਇੰਨਾ ਆਟਾ ਖਰਾਬ ਕਰਕੇ ਮੈਨੂੰ ਨੰਗ ਕਰਨ ਤੇ ਹੋ ਜਾਏ ਮਾਏ, ਇੰਨੀਆਂ ਰੋਟੀਆਂ ਖਰਾਬ ਕਿਉਂ ਕਰਾਏ, ਮੈਨੂੰ ਗਰੀਬੀ ਦੇ ਰਾਹ ਉੱਤੇ ਕਿਉਂ ਲਿਜਾਏ, ਇੰਨਾ ਆਟਾ ਖਰਾਬ ਕਰਕੇ ਕਿੱਧਰ ਨੂੰ ਜਾਏ ਮਾਏ,
ਮੈਂ ਨਹੀਂ, ਇਹ ਤੁਸੀਂ ਜਦੋਂ ਘੱਟ ਵੱਧ ਖਾਂਦੇ ਉਦੋਂ ਆਟਾ ਖਰਾਬ ਹੁੰਦਾ। ਇਹ ਆਪਾਂ ਖਰਾਬ ਥੋੜੀ ਕਰਦੇ।
ਮੈਨੂੰ ਇੰਨਾ ਥੱਲੇ ਨਾ ਲਵਾਏ।
ਕੱਲ੍ਹ ਨੂੰ ਦੱਸ
ਆਟਾ ਆਉਂਦਾ 500 ਦੀ ਥੈਲੀ, ਬਈਆ ਮੰਡੀ ਨੂੰ ਜਾਏ ਮਾਏ,
ਫੇਰ ਕੀ ਹੋ ਜਾਊ?
ਅੰਨ ਸਾਂਭਣਾ ਸਿੱਖ ਜਾਏ।
ਮੈਨੂੰ ਆਉਂਦਾ ਆ ਸਾਂਭਣਾ।
ਵੇਖ ਗਿਆ ਮੈਨੂੰ।
ਤੁਸੀਂ ਘੱਟ ਵੱਧ ਖਾਂਦੇ ਕਰਕੇ ਬਚ ਜਾਂਦੇ।
ਹਾਂ ਅੱਛਾ,
ਹਾਂ, ਮੇਰੀ ਆਹ ਅੜਕ ਇੰਨੀ ਕੁ ਸੁੱਕਣੀ ਪਾ ਕੇ ਸਵੇਰ ਨੂੰ ਸਿੱਟ ਕੇ ਆਉਂਗੀ।
ਸੁੱਟੇ ਆਉਂਦੇ ਆ, ਕੋਈ ਚੱਕਰ ਨਹੀਂ ਜੀ।
ਹਾਂ,
ਹੋਰ ਦੱਸੋ, ਹੁਕਮ ਕਰੋ ਜੀ।
ਧੁੱਪੇ ਪਾਉਂਗੀ ਮੈਂ ਸਵੇਰੇ।
ਅੱਛਾ ਜੀ, ਲੋ ਵੀ ਆਪਣੀ ਗੱਡੀ, ਮੰਮੀ ਗੱਡੀ ਚਾਬੀ ਕਿੱਥੇ ਆ?
ਉਹ ਤਾਂ ਹੋ ਗਈ ਖਰਾਬ ਕਣਕ ਆਪਣੀ ਕਣਕ ਖਰਾਬ ਹੋ ਗਈ।
ਉਹ ਗੱਡੀ ਚਾਬੀ ਟੂਟੀ ਆ ਗਈ ਆ।
ਮੈਂ ਕਿਹਾ ਆਪਣੀ ਕਣਕ ਖਰਾਬ।
ਪਾਣੀ ਇੰਨਾ ਹੀ ਹੁੰਦਾ ਟੂਟੀ 'ਚ? ਪਾਣੀ ਇੰਨਾ ਨਹੀਂ ਹੁੰਦਾ, ਬਸ ਘੱਟ ਆ ਹਨਾ।
ਮੈਂ ਕਿਹਾ ਆਪਣੀ ਕਣਕ ਖਰਾਬ ਹੋ ਗਈ ਬੋਰਾ।
ਹਾਂ, ਸੁੱਕਣੀ ਨਹੀਂ ਪਾ ਹੋਈ
50 ਕਿੱਲੋ ਗਿੱਲੀ ਸੀ ਨਾ, ਗਿੱਲੀ ਸੀਗੀ।
ਹੈ, ਗਿੱਲੀ ਕਰਕੇ ਨਹੀਂ ਪਾ ਹੋਈ, ਉਹਦੇ ਕਰਕੇ ਚੱਕਰ ਪੈ, ਮੀਂਹ ਬਹੁਤ ਪਏ ਇੱਕ ਉਹ ਵੀ ਗੱਲ ਚੱਕਰ ਪੈ ਗਿਆ।
ਇੱਕ ਮੀਂਹ ਬੜੇ ਪੈਂਦੇ ਸੀਗੇ, ਉਹਦੇ ਕਰਕੇ ਬਸ ਉੱਥੇ ਜਾਣ ਦੇ ਨਾਲ ਹੋਰ ਕੰਮ ਖਰਾਬ।
ਇੱਕ ਆਪਾਂ ਹੋਸਪਿਟਲ ਵੀ ਸੀਗੇ ਨਾ, ਮੀਂਹ ਪੈਣ ਨਾਲ ਪਤਾ ਕਿੰਨਾ ਖਰਾਬ ਹੋਇਆ ਸਾਰਾ ਬੇਨਾ ਕੰਮ।
ਬਹੁਤ ਜ਼ਿਆਦਾ 50 ਕਿੱਲੋ ਕਣਕ ਦੀ ਜਿਹੜੀ ਖਰਾਬ।
ਓਹੋ
ਕੀ ਕਰੇ ਬੰਦਾ ਉੱਧਰ।
ਜੀ ਦੋਸਤੋ, ਲੋ ਵੀ ਅਮਨ ਦੀਦੀ ਵੀ ਆ ਗਏ ਤੇ ਤਾਂ ਸੈਮ ਫਿਓਨਾ ਜੀ ਹੁਣੀ ਵੀ ਆ ਗਏ। ਸੋ ਗਗਨ ਦੀਦੀ ਵੀ ਹੋ ਗਏ, ਚੱਲ ਗਏ ਆ। ਸੋ ਸਾਰਿਆਂ ਦਾ ਦਿਲੋਂ ਧੰਨਵਾਦ ਜਿੰਨੇ ਜਾਣੇ ਵੀ ਆਏ ਆ। ਸੋ ਬਾਕੀ ਆਪਾਂ ਨੂੰ ਮੈਸੇਜ ਬਹੁਤ ਜਾਣੇ ਕਰਨ ਦੇ ਆ ਵੀ ਆਪਾਂ ਆਉਣਾ ਆ। ਸੋ ਮੈਂ ਹੌਲੀ ਹੌਲੀ ਸਭ ਦੇ ਰਿਪਲਾਈ ਕਰੀ ਜਾਂਦਾ ਪਿਆ ਆ। ਸੋ ਹਜੇ ਇੱਦਾਂ ਵੀ ਬੱਚਾ ਛੋਟਾ ਆ, ਉਹਦੇ ਕਰਕੇ ਮੈਂ ਘੱਟ ਰਿਪਲਾਈ ਕਰਦਾ, ਕਿਉਂਕਿ ਸਵਾ ਮਹੀਨਾ ਤੁਹਾਨੂੰ ਪਤਾ ਆ ਨਾ ਵੀ ਬੱਚੇ ਜਿੱਦਾਂ ਉੱਦਾਂ ਵੀ ਬੱਚਾ ਛੋਟਾ ਆ ਨਾ, ਵੀ ਜ਼ਿਆਦਾ ਚਲੋ ਆਪਾਂ ਨਹੀਂ ਬੱਚੇ ਦੇ ਲਾਗੇ ਜਦੋਂ ਕਿਸੇ ਨੂੰ ਜ਼ਿਆਦਾ ਕਹੀਏ ਫਿਰ ਬੰਦਾ ਗੁੱਸਾ ਕਰ ਜਾਂਦਾ। ਸੋ ਉਸ ਕਰਕੇ ਜ਼ਿਆਦਾ ਮੈਂ ਕਹਿੰਦਾ ਨਹੀਂ ਹੁੰਦਾ। ਅਤੇ ਬਾਕੀ ਹੌਲੀ ਹੌਲੀ ਕੋਈ ਗੱਲ ਨਹੀਂ, ਰਿਪਲਾਈ ਕਰੀ ਜਾਂਦਾ ਪਿਆ ਮੈਂ, ਕਿਉਂਕਿ ਬੱਚੇ ਨੂੰ ਇਨਫੈਕਸ਼ਨ ਪਹਿਲੇ ਹੀ ਸੀਗੀ ਆਲਰੇਡੀ। ਸੋ ਮੈਨੂੰ ਹੁਣ ਡਰ ਹੁੰਦਾ ਵੀ ਦੁਬਾਰਾ ਨਾ ਕੋਈ ਇੱਦਾਂ ਦਾ ਚੱਕਰ ਪਵੇ। ਸੋ ਇਸ ਕਰਕੇ ਆਪਾਂ ਨੂੰ ਪਰਹੇਜ਼ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਆ ਅਤੇ ਲਾਜ਼ਮੀ ਆ। ਸੋ ਬਾਕੀ ਗਰਮੀ ਬਹੁਤ ਜ਼ਿਆਦਾ ਆ, ਉਹ ਇੱਥੇ ਆ ਕੇ ਹਵਾ ਲੱਗਦੀ। ਸੋ ਬਾਕੀ ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਬਹੁਤ ਜ਼ਿਆਦਾ ਵਿਸ਼ਿਸ਼ ਕੀਤੀਆਂ, ਜਿੰਨੇ ਜਣਿਆਂ ਨੇ ਵਿਸ਼ ਕੀਤੀ ਆ, ਸੋ ਜਿੰਨੇ ਜਣਿਆਂ ਨੇ ਵੀ ਆਪਾਂ ਨੂੰ ਮੈਸੇਜ ਕੀਤੇ ਆ, ਸੋ ਸਾਰਿਆਂ ਦਾ ਦਿਲੋਂ ਧੰਨਵਾਦ ਆ। ਸੋ ਬਾਕੀ ਜਿੰਨੇ ਜਾਣੇ ਆਪਣੇ ਭੋਪਰ ਦੇ ਨੇ, ਜਿੰਨੇ ਜਾਣੇ ਆਪਣੇ ਜਲੰਧਰ ਤੋਂ, ਜਿਹੜੀ ਜਿਹੜੀ ਜਗ੍ਹਾ ਤੋਂ ਆਪਣੇ ਬਲੌਗ ਦੇਖਦੇ ਆ, ਕਮੈਂਟ 'ਚ ਜ਼ਰੂਰ ਦੱਸਿਓ। ਅਤੇ ਸਾਰਿਆਂ ਦਾ ਦਿਲੋਂ ਧੰਨਵਾਦ, ਤੁਸੀਂ ਇੰਨਾ ਪਿਆਰ ਅਤੇ ਇੰਨੀ ਸਪੋਰਟ ਕਰਦੇ ਹੋ। ਬਾਕੀ ਜਲਦੀ ਇੱਕ ਨਵਾਂ ਹੀ ਮਤਲਬ ਕੋਈ ਚੀਜ਼ ਵਧੀਆ ਆਪਾਂ ਕਰਨ ਲੱਗੇ ਹਾਂ। ਸੋ ਸਾਡੀ ਲਾਈਫ ਦਾ ਇੱਕ ਸੁਪਨਾ ਸੀਗਾ ਅਤੇ ਸ਼ੁਰੂ ਆਪਾਂ ਨੂੰ ਮਤਲਬ ਬਹੁਤ ਚਿਰ ਦਾ ਉਹ ਸੁਪਨਾ ਲੈ ਕੇ ਇੱਥੇ ਤੱਕ ਪਹੁੰਚ ਗਏ ਹਾਂ। ਹੁਣ ਉਹ ਸੁਪਨਾ ਸ਼ਾਇਦ ਪੂਰਾ ਹੋ ਜਾਵੇ। ਸੋ ਸਾਰੇ ਜਣੇ ਆਪਣਾ ਡਰੀਮ ਹੈ, ਡਰੀਮ ਪੂਰਾ ਆਪਾਂ ਕਰਾਂਗੇ। ਸੋ ਤੁਹਾਡੇ ਸਾਰਿਆਂ ਦੇ ਹੌਸਲੇ ਨਾਲ, ਸੋ ਤੁਸੀਂ ਇੰਨਾ ਜ਼ਿਆਦਾ ਆਪਾਂ ਨੂੰ ਹੌਸਲਾ ਦਿੱਤਾ, ਸੋ ਆਪਾਂ ਨੂੰ ਇੰਨਾ ਜ਼ਿਆਦਾ ਐਪਰੀਸ਼ੀਏਟ ਕੀਤਾ, ਇੰਨਾ ਜ਼ਿਆਦਾ ਹੌਸਲੇ, ਤੁਹਾਡੇ ਹੌਸਲੇ ਨਾਲ ਹੀ ਆਪਾਂ ਇੱਥੇ ਤੱਕ ਆ ਗਏ ਹਾਂ। ਸੋ ਤੁਸੀਂ ਸਾਡੇ ਬਲੌਗ ਦੇਖਦੇ ਆ, ਸੋ ਸਾਨੂੰ ਇੰਨਾ ਪਿਆਰ ਕਰਦੇ, ਇੰਨਾ ਜ਼ਿਆਦਾ ਹੌਸਲਾ ਦਿੰਦੇ ਆ। ਸੋ ਸਭ ਕੁਛ ਤੁਹਾਡੇ ਪਿਆਰ ਨਾਲ ਹੀ ਹੁੰਦਾ ਹੈ, ਹੈ ਨਾ। ਤੁਸੀਂ ਸਾਡਾ ਬਲੌਗ ਵੇਖਦੇ ਹੋ, ਸੋ ਚਲੋ ਅਸੀਂ ਵੀ ਰੋਜ਼ ਤੁਹਾਡੇ ਕਰਕੇ ਡੇਲੀ ਨਵੇਂ ਨਵੇਂ ਬਲੌਗ ਬਣਾਈਦੇ ਆ। ਤੁਸੀਂ ਸਾਨੂੰ ਪਿਆਰ ਕਰਦੇ ਹੋ, ਇੰਨੀ ਦੁਨੀਆ ਆਪਾਂ ਨੂੰ ਵੇਖਦੀ ਆ। ਸੋ ਸਾਰੀ ਦੁਨੀਆ ਦਾ ਇੰਨਾ ਧੰਨਵਾਦ ਹੈ ਨਾ। ਅਤੇ ਜਿੰਨੀ ਦੁਨੀਆ ਦੇਖਦੀ ਆ ਉਹਦੇ ਨਾਲੋਂ ਅੱਧੀ ਦੁਨੀਆ ਤਾਂ ਮੈਨੂੰ ਮਿਲਦੀ ਹੈ ਨਾ। ਸਭ ਨੂੰ ਪਤਾ ਮੇਰੇ ਬਾਰੇ ਹੈ ਨਾ। ਆਪਾਂ ਨੂੰ ਮਿਲਣ ਉਹਦੇ ਹੋਸਪਿਟਲ 'ਚ ਮੈਨੂੰ ਕਿੰਨੇ ਜਾਣੇ ਮਿਲਣ ਆਏ ਆ, ਸਾਰੇ ਪਰਿਵਾਰਾਂ ਵਾਂਗੂ ਉਹਨਾਂ ਨਾਲ ਆਪਣਾ ਪਿਆਰ ਆ ਨਾ। ਅਤੇ ਬਾਕੀ ਹੋਸਪਿਟਲ ਬਹੁਤ ਜਾਣੇ ਮਿਲੇ ਉੱਧਰੋਂ ਆਪਾਂ ਨੂੰ, ਵੈਸੇ ਵੀ ਰਾਹਾਂ ਗਲੀਆਂ 'ਚ ਵੀ ਆਉਂਦੇ ਜਾਂਦੇ ਨੂੰ ਕਾਫੀ ਜਾਣੇ ਮਿਲਦੇ ਆ, ਸਭ ਨੂੰ ਪਤਾ ਹੈ ਨਾ। ਅਤੇ ਆਪਾਂ ਹਰੇਕ ਨੂੰ ਨੀਵੇਂ ਹੋ ਕੇ ਮਿਲੀਦਾ ਆ। ਬਾਕੀ ਚਲੋ ਜਿਨ੍ਹਾਂ ਨਾਲ ਆਪਣਾ ਪਿਆਰ ਹੈਗਾ ਉਹਨਾਂ ਨਾਲ ਹੈਗਾ ਹੀ ਆ, ਜਿਨ੍ਹਾਂ ਨਾਲ ਨਹੀਂ ਹੈਗਾ ਉਹਨਾਂ ਨੂੰ ਵੀ ਪਤਾ ਹੈ ਨਾ ਆਪਾਂ ਕਿੱਦਾਂ ਦੇ ਆ। ਸੋ ਆਪਾਂ ਨੂੰ ਚਲੋ ਕਿਸੇ ਨਾਲ ਕੋਈ ਲੈਣ ਦੇਣ ਨਹੀਂ ਹੈਗਾ। ਸੋ ਜਿੱਥੇ ਚਲੋ ਆਪਾਂ ਨੂੰ ਮਾਲਕ ਨੇ ਰੱਖਿਆ, ਆਪਾਂ ਉੱਥੇ ਖੁਸ਼ ਹਾਂ। ਸੋ ਆਪਾਂ ਜਲਦੀ ਆਪਣਾ ਨਵਾਂ ਪ੍ਰੋਜੈਕਟ ਜੋ ਵੀ ਆਪਣਾ ਸੋਚਿਆ ਆ ਉਹ ਆਪਾਂ ਰੈਡੀ ਮਤਲਬ ਤਿਆਰ ਕਰਨਾ ਆ। ਸੋ ਉਹ ਕੀ ਤਿਆਰ ਕਰਨਾ ਉਹ ਮੈਂ ਤੁਹਾਨੂੰ ਦੱਸ ਦੇਣਾ, ਥੋੜ੍ਹੇ ਦਿਨ ਹੀ ਆ ਬਸ। ਕੱਲ੍ਹ ਨੂੰ ਉੱਥੇ ਆਪਣਾ ਤਿਆਰੀ ਸਟਾਰਟ ਆਪਾਂ ਕਰ ਦੇਣੀ ਆ ਉਹ ਜਗ੍ਹਾ 'ਤੇ। ਕੱਲ੍ਹ ਨੂੰ ਤਿਆਰੀ ਸਟਾਰਟ ਕਰ ਦੇਣੀ ਮੈਂ। ਕੱਲ੍ਹ ਤੋਂ ਆਪਣਾ ਮਤਲਬ ਉੱਧਰ ਨੂੰ ਮੇਰਾ ਦਿਮਾਗ ਹੋਇਆ ਪਿਆ ਆ, ਮੈਂ ਉੱਧਰ ਨੂੰ ਮਤਲਬ ਹੋ ਗਿਆ, ਹੁਣ ਮੈਂ ਉੱਧਰ ਤਿਆਰੀ ਸ਼ੁਰੂ ਕਰਨ ਲੱਗ ਪੈਣੀ ਆ। ਸੋ ਕੱਲ੍ਹ ਨੂੰ ਮੈਂ ਤੁਹਾਨੂੰ ਦੱਸੂੰਗਾ ਸਾਰਿਆਂ ਨੂੰ। ਅਤੇ ਬਾਕੀ ਤੁਸੀਂ ਸਾਰੇ ਜਾਣੇ ਬਲੋਗ ਦੇਖਿਆ ਕਰੋ, ਸ਼ੇਅਰ ਕਰ ਦਿਆ ਕਰੋ, ਲਾਈਕ ਕਮੈਂਟ ਵੀ ਕਰਿਆ ਕਰੋ। ਅਤੇ ਜਿੱਦਾਂ ਜਿੱਦਾਂ ਆਪਾਂ ਕੰਮ ਸਟਾਰਟ ਕਰਨਾ ਆ ਉਸ ਹਿਸਾਬ ਦੇ ਨਾਲ ਮੈਂ ਤੁਹਾਨੂੰ ਨਵੇਂ ਨਵੇਂ ਬਲੋਗਾਂ ਦੇ ਵਿੱਚ ਦੱਸੀ ਜਾਣਾ ਵੀ ਆਹ ਚੀਜ਼ ਇੱਥੇ ਹੋ ਗਈ, ਜੋ ਵੀ ਹੈ ਨਾ, ਤੁਹਾਨੂੰ ਸਾਰਾ ਕੁਝ ਦੱਸੀ ਜਾਣਾ। ਸੋ ਬਾਕੀ ਸਾਰਿਆਂ ਦਾ ਦਿਲੋਂ ਧੰਨਵਾਦ ਆ। ਜਿਨ੍ਹਾਂ ਦੇ ਰਿਪਲਾਈ ਨਹੀਂ ਹੋਏ ਉਹਨਾਂ ਨੂੰ ਦਿਲੋਂ ਸੋਰੀ ਆ, ਜਿਨ੍ਹਾਂ ਦੇ ਮੈਂ ਬਾਕੀ ਹੌਲੀ ਹੌਲੀ ਕਰੀ ਜਾਂਦਾ ਪਿਆ ਆ। ਅਤੇ ਬਾਕੀ ਮੈਂ ਜਿੱਦਾਂ ਵੀ ਹੋਇਆ, ਜਿੱਦਾਂ ਮੇਰੇ ਤੋਂ ਟਾਈਮ ਮਿਲਦਾ ਆ, ਮੈਂ ਹੌਲੀ ਹੌਲੀ ਸਭ ਨੂੰ ਮੈਸੇਜ 'ਤੇ ਰਿਪਲਾਈ ਕਰਾਂਗਾ। ਕਈ ਜਾਣੇ ਮੈਨੂੰ ਮਿਲਣ ਨੂੰ ਕਹਿੰਦੇ ਨੇ, ਉਹਨਾਂ ਨੂੰ ਮੈਂ ਥੋੜ੍ਹੇ ਦਿਨਾਂ ਤੱਕ ਦੱਸੂੰਗਾ, ਫਿਰ ਆਪਾਂ ਸਭ ਨੂੰ ਮਿਲਾਂਗੇ। ਸੋ ਪ੍ਰੀਤ ਜੀ ਆ ਗਏ ਨੇ। ਬਾਕੀ ਪ੍ਰੀਤ ਜੀ ਥੋੜ੍ਹਾ ਜਿਹਾ ਹਜੇ ਠੀਕ ਨਹੀਂ ਹੈਗੇ, ਉਹ ਤਾਂ ਮਤਲਬ ਠੀਕ ਹੀ ਆ, ਉਹ ਤਾਂ ਜਦ ਪਖੰਡ ਪਖੁੰਡ ਜਿੱਦਾਂ ਕਹਿ ਦਈਏ ਹੁਣ ਉਹ ਕਰਦੀ ਆ। ਸੋ ਪਖੰਡ ਵੀ ਚਲੋ ਕਰਨੇ ਬਣਦੇ ਆ। ਬਾਕੀ ਕੀ ਕਹਿਣਾ ਚਾਹੁੰਦੇ ਤੁਸੀਂ?
ਪਖੰਡ। ਬਾਹਰ ਮੌਸਮ ਕਿੰਨਾ ਸੋਹਣਾ ਆ।
ਮੌਸਮ ਵਧੀਆ ਨਾ, ਮੌਸਮ ਵਧੀਆ। ਨਸੀਬੋ ਰੱਖਦੇ ਨਾ, ਨਸੀਬੋ।
ਰੱਖ ਦੋ, ਰੱਖ ਦੋ।
ਕੀ ਨਾਂ ਰੱਖਾ?
ਨਸੀਬੋ, ਨਸੀਬੋ।
ਨਸੀਬੋ,
ਅੰਕਲ ਨੇ ਉਹ ਪਛਾਣ ਲਈ, ਕਹਿੰਦੇ ਉਹ ਮਿੱਲ ਵਾਲੀ ਆ, ਉਹ ਖੰਡ ਦੀ ਮਿੱਲ ਵਾਲੀ ਉਹ ਆ।
ਨਸੀਬੋ। ਲੋ ਜੀ, ਨਸੀਬੋ ਆ ਗਈ ਅੱਜ ਬਲੌਗ 'ਚ। ਨਸੀਬੋ ਇੱਧਰ ਆਓ। ਹੋਰ ਫਿਰ ਨਸੀਬੋ ਕਿੱਦਾਂ, ਠੀਕ ਆ?
ਨਸੀਬੋ ਏਦਾਂ ਹੀ ਆ।
ਨਸੀਬੋ ਉੱਦਾਂ ਹੀ ਆ ਜੀ, ਨਸੀਬੋ ਬਿਲਕੁਲ ਠੀਕ ਆ।
ਹਾਏ ਰੱਬਾ।
ਗਰਮੀ ਬਹੁਤ ਨਾ, ਹੁੰਮ ਜਿਹਾ ਬੜਾ ਯਾਰ ਅੱਜ।
ਉਹ ਗੱਤੇ ਚੱਕ ਕੇ ਲੈ ਕੇ ਆਓ, ਜਾਓ।
ਹਾਂ, ਫੇਰ ਹਵਾ ਚੱਲਣ।
ਹਵਾ ਚੱਲ ਗਈ।
ਅੱਛਾ, ਆਹੋ ਹਨਾ, ਬਹੁਤ ਔਖਾ ਹੋਇਆ ਲਾਈਟ ਤੋਂ ਬਿਨਾਂ।
ਸਾਰੀ ਦੁਪਹਿਰ ਲਾਈਟ ਨਹੀਂ ਆਈ। ਬੜਾ ਔਖਾ ਹੋਇਆ। ਗਰਮੀ ਬਹੁਤ ਲੱਗਦੀ।
ਕੋਈ ਨਾ ਇਨਵੈਟਰ ਵੀ ਲਵਾਵਾਂਗੇ। ਹੋਰ ਹੀ ਬੜੇ ਖਰਚੇ ਹੋ ਗਏ ਆ, ਮੁੰਡਾ ਨਹੀਂ ਠੀਕ ਸੀਗਾ ਉੱਧਰ, ਸਾਡੇ ਬੜੇ ਪੈਸੇ ਲੱਗ ਗਏ, ਨਹੀਂ ਤਾਂ ਹੁਣ ਨੂੰ ਇਨਵੈਟਰ ਆਪਾਂ ਲਵਾ ਲੈਣਾ ਸੀ।
ਹੂੰ।
ਹੁਣ ਇੱਕ ਹੋਰ ਅਸੀਂ ਨਵਾਂ ਆਪਣਾ, ਹਾਂ ਹੁਣ ਅਸੀਂ ਹੋਰ ਇੱਕ ਨਵਾਂ ਕੰਮ ਸ਼ੁਰੂ ਕਰਨ ਲੱਗੇ।
ਸਾਡਾ ਜਵਾਕ ਠੀਕ ਹੋ ਗਿਆ।
ਹੁਣ ਸਾਡਾ ਅਸੀਂ ਉੱਧਰ ਨੂੰ ਹੋ ਗਏ ਹਾਂ, ਮਤਲਬ ਕੱਲ੍ਹ ਨੂੰ ਮੈਂ ਜਾਣਾ ਉੱਧਰ ਨੂੰ, ਕੱਲ੍ਹ ਨੂੰ ਆਪਣੇ ਉੱਧਰ ਬੰਦੇ ਲੱਗ ਜਾਣੇ ਆ।
ਸਾਰੇ ਜਾਣੇ।
ਸੋ ਜਲਦੀ ਜਲਦੀ ਆਪਾਂ ਉੱਧਰ ਨੂੰ ਤਿਆਰ ਕਰਾਂਗੇ। ਸਹੀ ਨਹੀਂ ਪ੍ਰੀਤ?
ਯੈਸ, ਤੁਹਾਡਾ ਮੂੰਹ ਭਰ ਗਿਆ ਕਿਨਾਂ ਨੂੰ।
ਭਰ ਗਿਆ ਕਿ ਅੰਦਰ ਨੂੰ ਵੜ ਗਿਆ? ਭਰ ਗਿਆ ਨਹੀਂ, ਮੂੰਹ ਮੇਰਾ ਅੰਦਰ ਨੂੰ ਵੜ ਗਿਆ ਕਹਿ।
ਸੱਚੀ ਆ ਚੀਜ਼ਾਂ ਆ ਗਈਆਂ ਬਾਹਰ ਨੂੰ।
ਮਾਏ ਆਟਾ ਖਰਾਬ ਕਰੀ ਜਾਏ। ਮੰਮੀ ਨੇ ਥੱਲੇ ਥੱਬਾ ਰੋਟੀਆਂ ਦਾ ਪਿਆ ਸੀ, ਮੈਂ ਕਿਹਾ ਮੰਮੀ ਖਰਾਬ ਕਰਤਾ।
ਆਪਣੇ ਕੋਈ ਆਇਆ?
ਨਹੀਂ, ਕੋਈ ਨਹੀਂ ਆ। ਮੇਰੀ ਗੱਡੀ ਲੱਗੀ ਆ, ਮੈਂ ਉੱਥੇ ਲਿਆ ਕੇ ਲਾਉਣੀ ਆ ਅੱਗੇ ਨੂੰ ਯਾਰ ਬਸ।
ਤੁਸੀਂ ਗੱਡੀ ਇੱਥੇ ਕਾਹਤੋਂ ਖਲਾਰੀ?
ਉਹ ਫਿਰ ਮੈਂ ਕਿਹਾ ਜਾਣਾ ਨਾ ਉੱਦਾਂ ਮੈਂ ਭਾਜੀ ਤੋਂ ਦਰਸ਼ਨ ਭਾਈ ਦੇ ਘਰ ਲਾ ਦਿਆ ਕਰਨੀ, ਭੱਲੇ ਦੇ ਭਾਈ ਦੇ ਉੱਥੇ ਪਲਾਟ 'ਚ ਗੱਡੀ ਉੱਥੇ ਲਾ ਦਿਆ ਕਰਨੀ ਮੈਂ। ਉੱਥੋਂ ਸਿੱਧੇ ਮੋਟਰਸਾਈਕਲ ਤੇ ਚੱਲ ਜਾ ਕਰਨਾ, ਕੱਢ ਕੇ ਲੈ ਜਾ ਕਰਨੀ। ਇੱਥੇ ਵੀ ਔਖਾ ਹੋ ਜਾਂਦਾ, ਮੋੜਨੀ ਕੱਢਣੀ ਬਹੁਤ ਔਖੀ ਹੁੰਦੀ ਆ। ਸਹੀ ਹੈ ਨਾ ਉੱਥੇ?
ਹੂੰ।
ਉੱਥੇ ਲਾ ਦਿਆ ਕਰਨੀ, ਜਗ੍ਹਾ ਬਹੁਤ ਆ।
ਸਹੀ ਆ।
ਹੋਰ।
ਹਾਏ, ਕਿੱਦਾਂ ਦਾ ਨਾ ਜਿੱਦਾਂ ਨਾ ਸ਼ਾਮਾਂ ਜਿਹੀਆਂ ਪੈ ਜਾਂਦੀਆਂ, ਹੋਰ ਤਰ੍ਹਾਂ ਦਾ ਲੱਗਣ ਲੱਗ ਜਾਂਦਾ ਨਾ। ਉੱਥੇ ਹਸਪੀਟਲ 'ਚ ਵੀ ਇਹੀ ਹਾਲ ਸੀ, ਘਰੇ ਆਣ ਕੇ ਵੀ ਇਹੀ ਹਾਲ।
ਘਰੇ ਵੀ ਇਹੀ ਹਾਲ ਆ, ਸਾਰੇ ਪਾਸੇ ਇਹੀ ਹਾਲ ਆ।
ਸੁੰਨਾ ਸੁੰਨਾ ਜਿਹਾ ਲੱਗਦਾ ਅੱਜ ਗਗਨਦੀਪ ਨੂੰ ਬੜਾ ਮੈਂ ਕਿਹਾ ਰਹਿ ਲਓ।
ਉਹ ਵਾਹ, ਰੋਟੀ ਆ ਗਈ ਬਣ ਕੇ, ਕਹਿੰਦੇ ਆ ਵੀ ਰੋਟੀ। ਮੰਮੀ, ਕੀ ਬਣਾਇਆ ਅੱਜ?
ਜੀ।
ਜਿਵੇਂ ਕੰਦ ਹੁੰਦਾ ਤੇ ਜੀਵੀ ਗੰਦ ਹੁੰਦਾ।
ਕੰਦ।
ਹੈ?
ਜੀਵ ਕੰਦ।
ਜੀਵੀ ਗੰਦ।
ਜੀਵ ਕੰਦ।
ਜੀਵੀ ਕੰਦ ਕਹਿੰਦੇ, ਕੰਦ ਕਹਿੰਦੇ, ਜੀਵੀ ਗੰਦ।
ਕੰਦ।
ਜੀਵੀ ਕੰਦ।
ਜੀਵ ਕੰਦ।
ਜੀਵੀ ਕੰਦ। ਲੋ ਵੀ ਮਨਵੀਰ ਸੌਂ ਗਿਆ ਆ। ਸਾਡਾ ਲਾਟੂ ਸੁੱਤਾ, ਦੇਖੋ ਲਾਟੂ ਲਾਟੂ। ਲੋ ਵੀ ਜੀਵੀ ਕੰਦ ਨਾਲ ਰੋਟੀ ਖਾਣ ਲੱਗਾ ਮੈਂ। ਸਵੇਰ ਦੀ ਰੋਟੀ ਮੈਂ ਹੁਣ ਲੱਗਾ ਖਾਣ। ਹਾਂਜੀ।
ਜਿਮੀ ਗੱਲ।
ਜਿਵੇਂ ਕੰਦ ਨਾਲ ਖਾਂਦੇ ਰੋਟੀ।
ਹੂੰ, ਬਹੁਤ ਸਵਾਦ ਆ।
ਸਬਜ਼ੀ ਕੋਲੀ ਤਾਂ ਖਾਲੀ ਆ।
ਮੈਂ ਵੀ ਖਾ ਲਈ ਆ।
ਖਾਲੀ ਆ।
ਅੱਜ ਮੈਂ ਤਰੀ ਪੀਤੀ ਸਾਰੀ।
ਹਾਂ।
ਇਹ ਮੰਮੀ ਕਹਿੰਦੇ ਪੀੜਾ, ਮੈਂ ਕਿਹਾ ਮਿਰਚਾਂ ਬਹੁਤ ਆ।
ਹਾਂ। ਹਾਂ।
ਹੁਣ ਤਾਂ ਨਹੀਂ, ਮੈਂ ਕਿਹਾ ਪੀ ਹੋਣੀ ਨਹੀਂ,
ਹਾਂ।
ਪੀ ਲਈ ਫਿਰ ਵੀ।
ਆਇਆ ਮੇਰਾ ਪੁੱਤ ਸੁੱਤਾ ਆ। ਇਹ ਡੌਨ ਆ, ਡੌਨ।
ਕਹਿੰਦਾ
ਹਾਂ।
ਪਤਾ ਨਹੀਂ ਕੋਈ ਗੱਲ ਕਰਦਾ ਹੁੰਦਾ ਇਹ।
ਹਾਂ।
ਪਤਾ ਨਹੀਂ ਕੋਈ ਵੀਡੀਓ ਆਉਂਦੀ ਹੁੰਦੀ ਨਾ ਉਹਦੇ ਚ, ਉਹਦੀਆਂ ਰੀਸਾਂ ਕਰਦਾ ਇਹਦੇ ਕੋਲ ਜਾ ਜਾ ਕੇ।
ਹਾਂ। ਹਾਂ। ਕੀ ਕਹਿੰਦਾ ਹੁੰਦਾ?
ਪਤਾ ਨਹੀਂ ਵੀਡੀਓ ਦਾ ਨਾਂ ਨਹੀਂ ਯਾਦ ਆਉਂਦਾ ਮੈਨੂੰ।
ਹਾਂ।
ਬੇਹੂ ਏਦਾਂ ਕੋਈ ਏਦਾਂ ਆ ਗਈ ਆ ਵੀਡੀਓ।
ਕੀ ਕਹਿੰਦਾ ਇਹ?
ਬੇਹੂ ਪੂਰੀ ਏਕ ਲਾਉਂਦਾ। ਇਹ ਕੋਣ ਗਾਣਾ ਜਿਹੜਾ ਖਾੜੇ ਵਿੱਚ ਡਾਂਗ ਖੜਕੂ।
ਹਾਂ, ਕੀ ਕਹਿੰਦਾ ਹੁੰਦਾ?
ਅਖਾੜੇ ਵਿੱਚ ਡਾਂਗ ਖੜਕੂ, ਅੱਗੇ ਉਹ ਨੀ ਮੈਨੂੰ ਪਤਾ ਜਿੱਦਾਂ ਦੀ ਹੈਗੀ ਆ।
ਅਰੇ ਟੋ ਏਦਾਂ ਕਹਿੰਦਾ ਟੋ ਕੋਲੇ ਵਿੱਚ ਡਾਂਗ ਕਾੜਕੂ ਹੋਕੋ, ਉਹ ਕਹਿੰਦਾ ਹੁੰਦਾ ਨਾ ਇਹ, ਆਹੋ ਆਹੋ ਕਰਦਾ ਹੁੰਦਾ।
ਹੋ ਹਾਂ।
ਸੁੱਤਾ ਦੇ ਕਹਿੰਦਾ ਭੋਲਾ ਇਹ ਲੱਗਦਾ ਹੈ। ਬੜੀ ਚੀਜ਼ ਇਹ ਵੀ ਟੁੱਟੀ ਬਹੁਤ ਸਲਾਨ ਟੁੱਟੀ ਹੈ ਇਹ।
ਆਪੇ ਲਾ ਲਿਆ ਕੰਗਣ ਜਿਹੜਾ ਪਾਇਆ ਏ।
ਕੰਗਣ ਲਾਤਾ ਇਹਨੇ।
ਹੂੰ।
ਕੰਗਣ ਆਏ ਛੋਟੇ ਲਈ ਪਾਈ ਇਹਨੇ ਆ ਭਾਜੀ ਨੇ। ਮੈਂ ਭੋਏ ਆ, ਮੈਂ ਭੋਏ ਆ ਕਹਿੰਦਾ।
ਹੂੰ।
ਬਹੁਤ ਤੇਜ਼ ਆ ਬਾਬਾ ਇਹ।
ਉਹਦੀ ਚੀਜ਼ ਤਾਂ ਰਹਿਣ ਹੀ ਨਹੀਂ ਦਿੰਦਾ।
ਹਾਂ, ਨਿਆਣੇ ਦੀ ਚੀਜ਼ ਕਹਿੰਦਾ ਮੈਂ।
ਹੁਣ ਜਿਹੜੇ ਕੱਪੜੇ ਆਏ ਨਾ, ਉਹ ਕਹਿੰਦਾ ਮੈਨੂੰ ਦੋ।
ਇਹ ਕਹਿੰਦਾ।
ਹਾਂ, ਕਿਉਂਕਿ ਆਉਣੀ ਇਹਦੇ ਵਾਲੇ ਆ, ਇਹ ਸਾਰੇ ਵੱਡੇ ਹੀ ਕੱਪੜੇ ਆ।
ਹਾਂ।
ਕਹਿੰਦਾ ਮੈਨੂੰ ਦੋ, ਉਹਦੇ ਨਹੀਂ ਦੇਣੇ ਕੱਪੜੇ ਤੇਰੇ।
ਅੱਛਾ।
ਇਹਦੇ ਕੱਪੜੇ ਕਿੰਨੇ।
ਹੈ।
ਬਹੁਤ ਸਵਾਦ ਬਣੀ।
ਸਵਾਦ ਆ। ਨਾਲੇ ਤੈਨੂੰ ਮੈਂ ਹੋਰ ਗੱਲ ਦੱਸਦਾ ਇੱਕ ਪ੍ਰੀਤ, ਜਦੋਂ ਏਦਾਂ ਮਤਲਬ ਨਿੱਕਾ ਨਿਆਣਾ ਜਦੋਂ ਇਹ ਘਰ ਚ ਆ ਜਾਵੇ, ਉਹ ਵੱਡਾ ਨਿਆਣਾ ਉੱਦਾਂ ਹੀ ਕਰਨ ਲੱਗ ਪੈਂਦਾ ਆ।
ਸੱਚ ਤਾਂ ਰਾਤ ਦੀ ਗੱਲ ਦੱਸਦੀ, ਰਾਤ ਜਦੋਂ ਤੁਹਾਨੂੰ ਮੈਂ ਉਠਾਉਂਦੀ ਨੀ ਪਈ ਸੀਗੀ।
ਉੱਠ ਗਿਆ ਭਾਜੀ ਆ ਦੇ।
ਰਾਤ ਜਦੋਂ ਮੈਂ ਤੁਹਾਨੂੰ ਉਠਾਉਂਦੀ ਪਈ ਸੀ।
ਬਚ ਬਚ ਪੁੱਤ ਬਚ। ਹਾਂ।
ਇਹਨੇ ਸੌ ਜਾਣਾ ਫੇਰ।
ਹਾਂ।
ਇਹਨੇ ਰਾਤ ਇਹਨੇ ਜਿੱਦ ਕੀਤੀ ਸਵੇਰੇ, ਇਹ ਪਤਾ 7:30 ਵਜੇ ਸੁੱਤਾ ਸਵੇਰੇ ਤੜਕੇ ਦੇ।
ਹਾਂ।
ਤੁਹਾਡਾ ਫੋਨ ਫੜਿਆ ਹੋਇਆ ਸੀ ਇਹਨੇ, 5 ਵਜੇ ਦਾ ਉੱਠਿਆ ਹੋਇਆ।
ਮੇਰਾ ਫੋਨ ਇਹ ਚਲਾਉਂਦਾ ਸੀ, ਤਾਂ ਹੀ ਮੇਰਾ ਫੋਨ 50% ਸੀਗਾ।
ਹਾਂ, ਇਹ ਚਲਾਉਂਦਾ ਸੀ ਕਿਉਂਕਿ ਮੈਂ ਮੁੰਡੇ ਨੂੰ ਦੇਖਣਾ ਸੀ ਛੋਟੇ ਨੂੰ। ਉਹ ਕਹਿੰਦਾ, ਉਹ ਨਾਲ ਮੇਰੇ ਚੁੰਬੜੀ ਜਾਂਦਾ, ਇਹ ਉਧਰੋਂ ਕਹਿੰਦਾ ਕਿ ਮੇਰੇ ਵੱਲ ਨੂੰ ਬਾਂਹ ਕਰ, ਮੈਂ ਤੇਰੇ ਨਾਲ ਸੌਣਾ।
ਅੱਛਾ।
ਉਧਰੋਂ ਇਹ, ਉਧਰੋਂ ਉਹ ਵੀ ਨਾਲ ਨਾਲ ਨੂੰ ਲੱਗੀ ਜਾਵੇ, ਇਹ ਵੀ ਨਾਲ ਨਾਲ ਨੂੰ ਲੱਗੀ ਜਾਵੇ। ਦੋਨੋਂ ਜਣੇ ਇਦਾਂ ਕਰਦੇ ਸੀ ਰਾਤ। ਉਹ ਮੈਂ ਕਿਹਾ ਇਹ ਜਦੋਂ ਜਿਹਦੀ ਕੰਮ ਹੋਇਆ ਪਿਆ ਅੱਜ। ਸੌਵੇ ਉਹ ਵੀ ਨਾ ਤੇ ਸੁੱਤਾ ਇਹ ਵੀ ਨਹੀਂ। ਅੱਗੇ ਨਹੀਂ ਤਾਂ ਬੜੇ ਆਰਾਮ ਦੇ ਨਾਲ ਸੌ ਜਾਂਦਾ ਹੁੰਦਾ ਨਾ ਇਹ, ਇਹ ਵੀ ਨਹੀਂ ਸੁੱਤਾ ਰਾਤ। ਮੈਂ ਕਿਹਾ ਬਸ ਸਹੀ ਆ।
ਬਹੁਤ ਸਤਾਉਣ ਯਾਰ ਲੱਗਦਾ, ਦੇਖ ਨਿਆਣੇ ਦਾ ਹਿਸਾਬ ਦੇਖ ਕਿੱਦਾਂ ਦਾ ਆ। ਇਹ ਸ਼ਤਾਨ ਇੰਨੇ ਆ ਨਾ, ਸ਼ਤਾਨ ਇੰਨੇ ਆ, ਸ਼ਤਾਨ ਪੂਰੇ ਆ, ਟੂਟੀਆਂ ਸ਼ਤਾਨਾਂ ਦੀਆਂ ਟੂਟੀਆਂ। ਇਹਨੇ ਨਹੁੰ ਕੱਟਣੇ ਆ।
ਜਦੋਂ ਸੁੱਤਾ ਹੁੰਦਾ ਨਾ ਉਹ ਤਰਸ।
ਹੈਂ? ਪਾਣੀ ਪੀ ਲਓ ਪਾਣੀ। ਇਹਨੂੰ ਜੇ ਹੁਣੀ ਕਹਦਾ ਨਾ ਮੈਂ ਚੱਲਾ ਗੱਡੀ 'ਚ, ਦੇਖੀ ਕਿੱਦਾਂ ਉੱਠਦਾ।
ਪਾਪਾ ਗੱਡੀ ਚੱਲੇ, ਪਾਪਾ ਗੱਡੀ ਚੱਲੇ।
ਰਹਿਣ ਦੇ ਰੇ, ਸੌ ਲੈਣ ਦੇ।
ਪਾਪਾ ਚੱਲੇ ਗੱਡੀ 'ਚ।
ਸੌ ਲੈਣ ਦੇ ਪ੍ਰੀਤ, ਪਰ ਇਹਨੂੰ ਉਠਾ ਦੇ, ਮੈਂ ਕਹਿੰਦਾ ਰਾਤ ਨੂੰ ਸੌਂਦਾ ਨਹੀਂ ਫੇ।
ਸੋ ਜਾਣਾ।
1:30 ਵਜੇ ਤੱਕ ਜਾਗਦਾ ਰਹਿੰਦਾ ਰਾਤ ਨੂੰ।
ਇਦਾਂ ਕਰਦੀ ਆ, ਮੈਂ ਘੰਟਾ ਕੁ ਸੌਂਦੀ ਹਨਾ।
ਅੱਛਾ ਫੇਰ? ਹਾਂ ਹਾਂ, ਫੇਰ?
ਮੈਂ ਰਾਤ ਨੂੰ ਚੱਜ ਨਾਲ।
ਹਾਂ, ਰਾਤ ਸਵੇਰੇ ਮੈਂ 12 ਵਜੇ ਠਾਲਿਓ ਤੁਹਾਨੂੰ, 11 ਵਜੇ।
ਏ ਹੋਏ, ਤੂੰ 10 ਵਜੇ ਉੱਠੀ ਮੈਂ।
ਹਾਂ। ਹੈਂ?
10 ਵਜੇ।
ਹਾਂ।
ਟਾਈਮ ਮੈਂ ਵੇਖਿਆ ਸੀ। 10 ਵਜੇ ਉੱਠੀ ਸੀ ਮੈਂ।
ਚਲਾਕੀਆਂ ਮੇਰੇ ਕੋਲ ਨਹੀਂ ਚੱਲਣੀਆਂ।
ਮੈਂ ਬਿੱਕੂ, ਮੈਂ ਸਵੇਰੇ 7:30 ਵਜੇ ਸੁੱਤੀ। ਗਾਇਸ, ਤੁਸੀਂ ਦੱਸਿਓ, ਸਵੇਰੇ 7:30 ਵਜੇ ਉੱਠੀ, 7:30 ਵਜੇ ਸੁੱਤੀ ਮੈਂ ਤੇ ਸਵੇਰੇ 10 ਵਜੇ ਤੱਕ ਭਲਾ ਨੀਂਦ ਪੂਰੀ ਹੋ ਗਈ ਹੋਊਗੀ। ਰਾਤ ਮੈਂ 1 ਮਿੰਟ ਨਹੀਂ ਸੁੱਤੀ।
ਏਦਾਂ ਨਹੀਂ ਹੁੰਦੀ। ਜਦੋਂ ਮੁੰਡਾ ਸੌਂ ਜਾਂਦਾ ਸੀ, ਉਦੋਂ ਬੰਦਾ ਆਪ ਵੀ ਸੌਂ ਜਾਂਦਾ। ਮੈਂ ਵੀ ਤੇਰੇ ਨਾਲ ਹੀ ਜਾਗਦਾ ਸੀ, ਮੈਂ ਜਾਗਦਾ ਰਿਹਾ, ਸੁੱਤਾ ਨਹੀਂ ਸਾਰੀ ਰਾਤ ਪਾਸੇ ਜਦੋਂ ਮੁੰਡਾ ਡਿੱਗਿਆ ਉਦੋਂ ਮਨਵੀਰ।
ਮਨਵੀਰ ਤੇ ਉਹ ਤਾਂ ਵਿਚਾਰਾ ਮੇਰੇ ਵੱਲ ਨੂੰ ਆ ਗਿਆ ਸੀ ਉਸ ਤੋਂ ਹਾਂ, ਉਸ ਤੋਂ ਬਾਅਦ ਤਾਂ ਮੇਰੇ ਵੱਲ ਆ ਗਿਆ।
ਫਿਰ ਰਾਤੀ ਡਿੱਗਿਆ, ਉਹਦੇ ਵਿੱਚ ਡਿੱਗਿਆ ਜਾ ਕੇ। ਆ ਉਦੋਂ ਤੁਹਾਡੇ ਵੱਲ ਆ ਗਿਆ ਇਹ।
ਉਸ ਤੋਂ ਬਾਅਦ ਤਾਂ ਤੁਹਾਨੂੰ ਤੰਗ ਹੀ ਨਹੀਂ ਕੀਤਾ ਤੁਸੀਂ ਤਾਂ।
ਵਿਚਾਰਾ ਇਹ ਨਹੀਂ ਸਰਾਣੇ ਉਹ ਵੀ ਟੱਪ ਕੇ ਚਲ ਗਿਆ ਉਧਰ ਦੱਸ ਇਹ।
ਤੁਸੀਂ ਗੱਲ ਕਾਹਤੋਂ ਪਲਟਾਉਂਦੇ ਹੋ? ਗੱਲ ਕਾਹਤੋਂ ਪਲਟਦੇ ਹੋ?
ਸਰਾਣੇ ਟੱਪ ਕੇ ਉਧਰ ਪਾਸੇ ਚਲ ਗਿਆ।
ਆਹੋ।
ਚਲੋ ਯਾਰ।
ਚਲੋ, ਮੈਨੂੰ ਰਾਤ ਪਹਿਲਾਂ ਮੈਨੂੰ ਲੱਗਾ ਇਹ ਡਿੱਗ ਗਿਆ। ਫਿਰ ਜਦੋਂ ਮੈਨੂੰ ਦੇਖਿਆ ਨਾ ਕਿ ਮਨਵੀਰ ਡਿੱਗ ਗਿਆ, ਸ਼ੁਕਰ ਕਰ ਉਹ ਬੰਨੀ ਜਿਹੜੀ ਲੱਗ ਗਈ ਇਹਦੇ।
ਆਹੋ, ਬਚਾ ਹੋ ਗਿਆ।
ਨੁੱਕਰ ਵਾਲੀ, ਉਹ ਵਾਲੀ ਜਿਹੜੀ ਨੁੱਕਰ ਆ ਨਾ, ਇਹ ਸਰਾਣਾ ਰੱਖਿਆ ਸੀ।
ਯਾਰ ਡਿੱਗ ਗਿਆ, ਮੈਨੂੰ ਪਤਾ ਹੀ ਨਹੀਂ ਲੱਗਾ ਜਦੋਂ ਡਿੱਗ ਵੀ ਗਿਆ ਇਹ।
ਤੇ ਦੇਖ ਲਾ ਫਿਰ ਮੈਨੂੰ ਕਿੱਦਾਂ ਪਤਾ ਲੱਗ ਗਿਆ।
ਤੁਸੀਂ ਜਾਗਦੇ ਸੀ।
ਉਸ ਟਾਈਮ ਮੇਰੀ ਅੱਖ ਲੱਗੀ।
ਹਾਂ, ਆ ਗਈ ਲਾਈਨ ਤੇ, ਆ ਗਈ ਲਾਈਨ ਤੇ। ਤੂੰ ਤਾਂ ਰਾਤ 1 ਮਿੰਟ ਵੀ ਨਹੀਂ ਸੁੱਤੀ। ਤੂੰ ਤਾਂ ਰਾਤ 1 ਮਿੰਟ, ਮੈਂ ਵੀ ਜਾਣ ਕੇ ਕਿਹਾ, ਰਾਤ 1 ਮਿੰਟ ਵੀ ਨਹੀਂ ਸੁੱਤੀ। ਨਹੀਂ, ਤੂੰ ਕਹਿੰਦੀ ਰਾਤ 1 ਮਿੰਟ ਵੀ ਨਹੀਂ ਸੁੱਤੀ, ਬਹੁਤ ਤੇਜ਼ ਆ ਤੁਸੀਂ। ਚੱਲ ਚੰਗਾ, ਬਹੁਤ ਤੇਜ਼ ਆ। ਮੈਂ ਤਾਂ ਰਾਤ 1 ਮਿੰਟ ਨਹੀਂ ਸੁੱਤੀ ਤੇ ਮੁੰਡਾ ਡਿੱਗ ਗਿਆ ਤੇ ਨਹੀਂ, ਮੁੰਡਾ ਡਿੱਗ ਗਿਆ ਤੇ ਅਖੇ ਜਾਗਦੀ ਸੀ, ਹੈਂ? ਬਸ, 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 ਬਸ। ਚੰਗਾ।